ਰੋਸ਼ ਮਾਰਚ ਕੀਤਾ ਤਾਂ ਕਿ ਘੱਟੋ ਘੱਟ ਲੋਕ ਅਵੇਅਰ ਹੋਣ, ਇਸ ਸਰਕਾਰ ਨੂੰ ਜਵਾਬ ਪੁੱਛਣ ਵੀ ਇਹ ਸ਼ਹਿਰ ਦਾ ਹਾਲ ਕਿਉਂ ਕੀਤਾ ਜੇ ਸਾਰੇ ਲੀਡਰ ਲੋਕਾਂ ਕੋਲ ਜਾ ਰਹੇ।
ਸਤਿਕਾਰਯੋਗ ਸਾਡੇ ਬੋੜਾ ਦੀਪ ਤੋਂ ਆਏ ਹੋਏ ਆਬਜ਼ਰਵਰ ਬੈਠੇ ਜੀ,
2 ਸਾਲ ਤੋਂ ਇਲੈਕਸ਼ਨ ਨਹੀਂ ਹੋਈ। ਜਿਹੜੀ ਸਰਕਾਰ ਇਲੈਕਸ਼ਨਾਂ ਤੋਂ ਭਗੌੜੀ, ਜਿਹੜੀ ਪਹਿਲਾਂ ਹਾਰ ਮੰਨ ਚੁੱਕੀ ਹੈ, ਉਹਦਾ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਵਿਰੋਧ ਕਰਨਾ ਚਾਹੀਦਾ। ਲੋਕਾਂ ਦੇ ਰਾਈਟ ਕੋਈ ਨੇ।
ਬੱਚੂ ਜੀ, ਮੇਰੇ ਬਹੁਤ ਸਤਿਕਾਰਯੋਗ ਸਾਡੇ ਸੀਨੀਅਰ ਕਾਂਗਰਸ ਦੇ ਲੀਡਰ ਐਕਸ ਐਮਐਲਏ ਜੋਗੇਸ਼ਵਰ ਸ਼ਰਮਾ ਜੀ,
ਅੱਜ ਸੀਵਰੇਜ, ਪਾਣੀ, ਬੱਤੀ ਸਾਰਾ ਕੁਝ ਬੰਦ, ਕੱਟ ਲੱਗ ਰਹੇ, ਗਰਮੀ 'ਚ ਬੁਰਾ ਹਾਲ ਆ, ਹਰ ਥਾਂ ਬੁਰੇ ਹਾਲ ਨੇ, ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਨੇ, ਪਰ ਸਰਕਾਰ ਸੁੱਤੀ ਹੈ। ਕਾਰਪੋਰੇਸ਼ਨ ਸਿਰਫ ਆਪਣੇ ਧੰਦਾ ਕਰਨ ਨੂੰ ਬਣੀ ਹੈ, ਕੋਈ ਇਹਨਾਂ ਦਾ ਸਫਾਈ ਵੱਲ ਧਿਆਨ ਨਹੀਂ।
ਸਟੇਜ ਤੇ ਬਿਰਾਜਮਾਨ ਕੌਂਸਲ ਸਭਾ ਬਾਬਾ ਜੀ ਬੋਲਦਾ ਸੋ ਸਾਰੇ ਸਤਿਕਾਰਯੋਗ ਕੌਂਸਲ ਸਭਾਨ, ਬਲਾਕਾਂ ਦੇ ਪ੍ਰੈਜ਼ੀਡੈਂਟ,
ਅੱਜ BRTS ਬੰਦ ਆ, ਅੱਜ ਡੰਪ ਦੇ ਉੱਤੇ ਅੱਗ ਲੱਗੀ ਹੈ, ਕੋਈ ਬੰਦਾ ਉੱਥੇ ਤੱਕ ਨਹੀਂ ਪਹੁੰਚ ਕੀਤੀ ਵੀ ਡੰਪ ਦਾ ਕੀ ਹਾਲ ਹੈ, ਉਹਨਾਂ ਦਾ ਸਾਰ ਲਈ ਜਾਵੇ। ਇਹਨਾਂ ਨੂੰ ਦੇਖੋ, ਇਹ ਮੁੱਦੇ ਲੋਕਲ ਗਵਰਨਮੈਂਟ ਦਾ ਕੰਮ ਹੈ, ਸਾਫ਼ ਸੁਥਰਾ ਪਾਣੀ ਦੇਣਾ, ਸਾਫ਼ ਸੁਥਰਾ ਵਾਤਾਵਰਨ ਦੇਣਾ, ਪਰ ਇਹ ਸਰਕਾਰ 2 ਸਾਲ ਤੋਂ ਹਾਊਸ ਨਾ ਬਣਾ ਕੇ ਪਹਿਲੀ ਵਾਰ ਹੋਇਆ ਇਹ ਇਤਿਹਾਸ ਦੇ ਵਿੱਚ ਕਿ 2 ਸਾਲ ਤੋਂ ਕਾਰਪੋਰੇਸ਼ਨ ਹੀ ਨਾ ਹੋਵੇ, ਮੇਅਰ ਹੀ ਨਾ ਹੋਵੇ, ਕਾਹਦਾ ਸ਼ਹਿਰ ਤੇ ਕਾਹਦੀਆਂ ਸਫਾਈਆਂ ਇਹਨਾਂ ਲੋਕਾਂ ਨੇ ਕਰਨੀਆਂ?
ਅੱਜ ਦੀ ਇਸ ਮੀਟਿੰਗ 'ਚ ਰੋਸ ਮੁਜ਼ਾਹਰੇ 'ਚ ਆਏ ਹੋਏ ਸਾਰੇ ਕਾਂਗਰਸ ਦੇ ਵਰਕਰ ਸਾਥੀਓ, ਜੋ ਮੇਰੇ ਤੋਂ ਪਹਿਲਾਂ ਮੇਰੇ ਸਾਥੀਆਂ ਨੇ ਦੱਸਿਆ ਹੀ ਹੈ, ਜੋ ਮੁੱਦੇ ਕਿਆ ਜਿਹੜੇ ਕੂੜੇ ਦੇ ਢੇਰ ਲੱਗੇ ਨੇ, ਪਾਣੀ ਗੰਦਾ ਮਿਲ ਰਿਹਾ, ਇਹਦੇ ਵਾਸਤੇ ਗੁਜ਼ਾਰਾ ਕਰ ਰਹੇ ਆ, ਮਜਬੂਰ ਹੋ ਕੇ ਕੰਮ ਸਾਨੂੰ ਕਰਨਾ ਪਿਆ ਇਲੈਕਸ਼ਨ 'ਚ।
ਅੱਜ 1.5 ਲੱਖ ਯਾਤਰੀ ਰੋਜ਼ ਆਉਂਦਾ ਤੇ ਬੁਰਾ ਪ੍ਰਭਾਵ ਕਹਿੰਦਾ। ਮੈਂ 4 ਮਹੀਨੇ ਪਹਿਲੋਂ ਇਹਨਾਂ ਨੂੰ ਅਲਾਰਮਿੰਗ ਲੈਟਰ ਦਿੱਤੀ ਸੀ ਵੀ ਆਹ ਤੁਹਾਡੇ ਸ਼ਹਿਰ ਦਾ ਹਾਲ ਹੈ ਮਾੜਾ। ਤੁਹਾਨੂੰ ਪਤਾ ਮੀਡੀਆ ਰਾਹੀਂ ਮੈਂ ਉਦੋਂ ਵੀ 16 ਪੁਆਇੰਟ ਦਿੱਤੇ ਸੀ ਵੀ ਜਿਹੜੇ ਖਾਸ ਕਰ ਰੇਲਵੇ ਸਟੇਸ਼ਨ, ਬੱਸ ਸਟੈਂਡ ਹੈ, ਉਹਨਾਂ ਦੇ ਹਾਲ ਤੇ ਵੇਖੋ ਜਾ ਕੇ ਕੀ ਹੈ।
ਜਿੱਥੋਂ ਤੱਕ ਸਵਾਲ ਹੈ ਸ਼ਹਿਰ ਦਾ, ਜਿਹੜੀ ਪਵਿੱਤਰ ਨਗਰੀ ਹੈ, ਗੁਰੂ ਰਾਮਦਾਸ ਜੀ ਦੀ ਵਸਾਈ ਹੋਈ ਪਵਿੱਤਰ ਨਗਰੀ,
ਜਾਂ ਤਾਂ ਜਿੱਥੇ ਕੋਈ ਯਾਤਰੀ ਆਉਂਦੇ ਨੇ ਉੱਥੇ ਵੀ ਬਹੁਤ ਕੂੜੇ ਦਾ ਬੁਰਾ ਹਾਲ ਆ। ਹੈਰੀਟੇਜ ਸਟਰੀਟ ਹੈ, ਉਹਦੀ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਤੁਹਾਨੂੰ ਸਾਰਿਆਂ ਨੂੰ ਪਤਾ ਜਿਸ ਵੇਲੇ ਛੱਡ ਗੋਡੀ
ਜਿਹੜੀਆਂ ਇਹ ਸਰਕਾਰ ਸਿਰਫ ਇਸ਼ਤਿਹਾਰ ਲਾ ਕੇ ਆਪਣੀ ਵਾਹਵਾ ਕੱਢਦੀ ਆ। ਸਾਡਾ ਅੱਜ ਦਾ ਮਕਸਦ ਸਿਰਫ ਇੰਨਾ ਹੈ, ਇਹਨਾਂ ਲੋਕਾਂ ਨੇ ਤੁਹਾਡੇ ਕੋਲ ਆਉਣਾ ਵੋਟਾਂ ਮੰਗਣ, ਇਹਨਾਂ ਕੋਲ ਜਵਾਬ ਤੇ ਲਓ ਵੀ ਘੱਟੋ ਘੱਟ ਤੁਸੀਂ ਭਗੌੜੇ ਕਿਉਂ ਦੇ ਇਲੈਕਸ਼ਨਾਂ ਤੋਂ?
ਮੈਂ ਨਾਰੇ ਮਾਰਾਂਗਾ, ਹੱਥ ਖੜਾ ਕਰਕੇ ਨਾਰੇ ਮਾਰਨਾ, ਪੰਜਾਬ ਸਰਕਾਰ ਨੂੰ ਪਤਾ ਲੱਗ ਜਾਏ ਵੀ ਇੱਥੇ ਕੀ ਹੋ ਰਿਹਾ ਵਾ। ਪੰਜਾਬ ਸਰਕਾਰ,
ਅੱਜ ਲੋਕਾਂ ਨੂੰ ਗੰਦਾ ਪਾਣੀ ਪੀਣ ਲਈ ਕਿਉਂ ਮਜਬੂਰ ਕਰ ਰਹੇ ਤੇ ਕੀ ਦੋਸ਼ੀ ਹੈ?
ਔਜਲਾ ਸਾਹਿਬ ਕਹਿੰਦੇ 13-0 ਇਸ ਵਾਰ ਹਰ ਜਗ੍ਹਾ ਝਾੜੂ ਫੇਰੇਗਾ, ਬਾਕੀ ਪਾਰਟੀਆਂ ਘਰ ਫਿਰ ਬਹਿ ਜਾਣਗੀਆਂ ਲੀਡਰ।
0 0 13, don't worry.
ਝਾੜੂ ਤੀਲਾ ਤੀਲਾ ਹੋਏਗਾ।
ਤੁਹਾਨੂੰ ਦੱਸੂ
ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਅਸੀਂ ਇਲੈਕਸ਼ਨ ਦੇ ਵਿੱਚ ਲੱਗੇ ਦੇ ਸੀ ਔਰ ਔਜਲਾ ਸਾਹਿਬ ਸਾਡੇ ਸਾਰੇ ਜਿੰਨੇ ਇੰਚਾਰਜ ਨੇ, ਕਾਉਂਸਲਰ ਨੇ, ਆਪਣੀ ਐਕਟੀਵਿਟੀ 'ਚ ਲੱਗੇ ਸੀ।
ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ ਬਤੌਰ ਉਪ ਮੁੱਖ ਮੰਤਰੀ ਸਾਬਕਾ ਇਹਨਾਂ ਨੇ ਸੇਵਾ ਨਿਭਾਈ ਹੈ। ਔਰ ਦੂਜੇ ਮੇਅਰ ਸਾਡੇ ਸੁਨੀਲ ਦੱਤੀ ਜੀ ਬੈਠੇ ਨੇ, ਜਿਨ੍ਹਾਂ ਨੇ ਐਕਸ ਐਮਐਲਏ ਵੀ ਨੇ।
ਪਰ ਜੋ ਸ਼ਹਿਰ ਦਾ ਹਾਲਾਤ ਵੇਖੇ ਨੇ, ਪੀਣ ਵਾਲਾ ਪਾਣੀ ਇੰਨਾ ਗੰਦਾ ਆ ਰਿਹਾ, ਕਈ ਜਗ੍ਹਾ ਦੇ ਉੱਤੇ ਲੋਕੀ ਤਰਾਹੀ ਤਰਾਹੀ ਕਰ ਰਹੇ ਨੇ।
ਸਾਡੇ ਜ਼ਿਲ੍ਹਾ ਦੇ ਪ੍ਰਧਾਨ ਅਸ਼ਵਨੀ ਪੱਪੂ ਜੀ ਜੋ ਤੁਹਾਡੇ ਦੁੱਖ ਸੁੱਖ ਹਮੇਸ਼ਾ ਖੜੇ ਰਹਿੰਦੇ ਨੇ।
ਸ਼ਹਿਰ ਵਿੱਚ ਇੰਨੀ ਗੰਦਗੀ ਹੈ ਕਿ ਚੱਲਣਾ ਵੀ ਮੁਸ਼ਕਲ ਹੋ ਗਿਆ।
ਐਕਸ ਐਮਐਲਏ ਜੁਗਲ ਕਿਸ਼ੋਰ ਸ਼ਰਮਾ ਜੀ, ਸਾਡੇ ਆਰੀਆ ਜੀ ਆਏ ਨੇ ਜਿਹੜੇ ਉੱਤਰਾਖੰਡ ਤੋਂ ਇੰਚਾਰਜ ਲੱਗੇ ਨੇ, ਔਰ ਬੱਸੀ ਜੀ ਬੈਠੇ ਨੇ, ਵਿਕਾਸ ਜੀ, ਜੋਗਿੰਦਰਪਾਲ ਢਿੰਗਰਾ ਜੀ, ਮਮਤਾ ਦੱਤਾ ਜੀ ਔਰ ਸਾਡੇ ਮਹਾਂਪੁਰਸ਼ ਡਾਕਟਰ ਰਾਜਕੁਮਾਰ ਵੇਰਕਾ ਜੀ, ਜਿਨ੍ਹਾਂ ਦਾ ਬਹੁਤ ਇਸ ਨਗਰ ਨਾਲ ਪਿਆਰ ਆ।
ਚਿਕਨਗੁਨੀਆ ਇੱਥੇ ਚੱਲ ਪਿਆ ਹੈ ਔਰ ਲੋਕੀ ਉਹਦੇ ਨਾਲ ਤਰਾਸ ਤਰਾਸ ਕਰ ਰਹੇ ਹੈ। ਕਾਰਪੋਰੇਸ਼ਨ ਸੁੱਤੀ ਹੋਈ ਹੈ। ਇਹ ਅੱਜ 2 ਸਾਲ ਤਕਰੀਬਨ ਹੋ ਗਏ ਹੈ ਕਿ ਕਾਰਪੋਰੇਸ਼ਨ ਦਾ ਇਲੈਕਸ਼ਨ ਨਹੀਂ ਹੋਇਆ। ਸਾਡੇ ਕੌਂਸਲਰ ਜਿਹੜੇ ਨੇ ਉਹ ਵਿਚਾਰੇ ਨੱਸ ਤੋੜ ਕੇ ਫਿਰ ਵੀ ਕੰਮ ਕਰਦੇ ਨੇ, ਪਰ ਕਾਰਪੋਰੇਸ਼ਨ ਵੱਲੋਂ ਕੋਈ ਉਹਨਾਂ ਨੂੰ ਸਹਿਯੋਗ ਨਹੀਂ ਮਿਲਦਾ।
ਸਾਥੀਓ, ਬੇਨਤੀ ਹੈ, ਆਪਾਂ ਨੂੰ ਪਿਛਲੇ 20 ਦਿਨਾਂ ਤੋਂ ਅਸੀਂ ਸਾਰੇ ਇਲੈਕਸ਼ਨ 'ਚ ਲੱਗੇ ਆ। ਅਸੀਂ 20 ਦਿਨਾਂ ਤੋਂ ਇਲੈਕਸ਼ਨ 'ਚ ਲੱਗੇ ਆ ਤੇ ਜਿੱਥੇ ਜਿੱਥੇ ਵੀ ਗਏ ਆ, ਨਾ ਸਫਾਈ ਨਾ ਸੀਵਰੇਜ ਦਾ ਹੱਲ, ਇੱਥੋਂ ਤੱਕ ਕਿ ਹਰ ਦੂਜੀ ਤੀਜੀ ਆਬਾਦੀ ਦੇ ਵਿੱਚ ਗੰਦਾ ਪਾਣੀ ਪੀਣ ਨੂੰ ਲੋਕਾਂ ਨੂੰ ਮਿਲ ਰਿਹਾ।
ਔਜਲਾ ਜੀ ਕੱਲ੍ਹ ਜਦ ਕਿ ਰਾਹੁਲ ਗਾਂਧੀ ਜੀ ਅੰਮ੍ਰਿਤਸਰ ਆ ਰਹੇ ਨੇ, ਉਹਨਾਂ ਵਿੱਚ ਬਿਜ਼ੀ ਸਨ, ਫਿਰ ਵੀ ਉਹਨਾਂ ਨੇ ਲੋਕਾਂ ਦੀ ਗੱਲ ਸੁਣ ਕੇ, ਲੋਕਾਂ ਦੀ ਸਮੱਸਿਆ ਸੁਣ ਕੇ ਉਹਨਾਂ ਫੈਸਲਾ ਕੀਤਾ, ਆਓ ਕਾਰਪੋਰੇਸ਼ਨ ਦੇ ਕੰਨ ਖੋਲ੍ਹੀਏ ਔਰ ਉਹਨਾਂ ਦੇ ਦਿਮਾਗ 'ਚ ਪਾਈਏ ਕਿ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨਾ ਸਭ ਤੋਂ ਮਾੜਾ ਹੈ।
ਔਰ ਇਹਦਾ ਵਿਚਾਰ ਵਟਾਂਦਰਾ ਕੀਤਾ ਗਿਆ। ਫਿਰ ਸਾਡੇ ਸੀਨੀਅਰ ਲੀਡਰ ਦਾ ਸੀ ਇੱਕ ਰੋਸ ਮੁਜ਼ਾਹਰਾ, ਤਾਂ ਕਿ ਸਰਕਾਰ ਘੱਟੋ ਘੱਟ ਹੁਣ ਸਾਰੀਆਂ ਸਰਕਾਰ ਉੱਥੇ ਉਹ ਇਲੈਕਸ਼ਨਾਂ 'ਚ ਆਉਣਾ ਨਾ ਤੁਹਾਡੇ ਘਰਾਂ ਘਰਾਂ ਦੇ ਅੱਗੇ, ਉਹਨਾਂ ਨੂੰ ਪੁੱਛਿਆ ਤਾਂ ਜਾਵੇ ਵੀ ਇਹ ਗੰਦ ਕਿਉਂ ਨੇ।
ਜੇ ਅਸੀਂ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨਾ ਹੈ ਤੇ ਇਹ ਕਹਿੰਦੇ ਹੈਲਥ ਸੇਵਾ ਚੰਗੀਆਂ ਹੋ ਗਈਆਂ।
ਇਹ ਪਵਿੱਤਰ ਸ਼ਹਿਰ ਸੀ, ਕਦੀ ਏਦਾਂ ਨਹੀਂ ਸੀ ਹੋਇਆ।
ਕਾਹਦੀਆਂ ਚੰਗੀਆਂ ਹੋ ਗਈਆਂ ਹੈਲਥ ਸੇਵਾ? ਅੱਜ ਜਗ੍ਹਾ ਜਗ੍ਹਾ ਤੇ ਗੰਦਗੀ ਹੈ, ਪਾਣੀ ਗੰਦਾ ਆ ਰਿਹਾ ਹੈ, ਜਿਹੜਾ ਸਹੀ ਮਾਇਨੇ 'ਚ ਲੋਕਾਂ ਨੂੰ ਜੀਣ ਦਾ ਸਮਾਂ ਦਿੰਦਾ। ਅੱਜ ਜੇ ਬਿਜਲੀ ਦੀ ਗੱਲ ਕਰੀਏ ਤਾਂ ਅੱਜ ਬਿਜਲੀ ਇੰਨੀ ਖਰਾਬ ਹੋ ਚੁੱਕੀ ਹੈ ਕਿ ਲੋਕੀ ਤਰਾਹੀ ਤਰਾਹੀ ਕਰ ਦਿਨ ਦੇ 3-3 4-4 ਘੰਟੇ ਜਿਹੜੀ ਹੈ ਨਾ ਉਹ ਬਿਜਲੀ ਜਿਹੜੀ ਹੈ ਗੁੰਮ ਰਹਿੰਦੀ ਹੈ।
ਪਾਣੀ ਸੱਤਾ ਦੇ ਵਿੱਚ ਕਿੱਥੇ ਕਮੀ ਸਮਝਦੇ ਹੋ ਜਿਹੜੀ ਇੰਨੀ ਮੁਸ਼ਕਲ ਵੱਡੀ ਗਿਣਤੀ ਚ ਆ ਰਹੀ, ਕੋਈ ਹੱਲ ਨਹੀਂ ਹੋ ਰਿਹਾ? ਅਧਿਕਾਰੀ ਜ਼ਿੰਮੇਵਾਰ ਸਮਝਦੇ ਕਿ ਲੀਡਰ ਜ਼ਿੰਮੇਵਾਰ?
ਨਹੀਂ, ਲੀਡਰ ਤੇ ਹੈ ਹੀ ਨਹੀਂ ਨਾ, ਕਾਰਪੋਰੇਸ਼ਨ ਨਹੀਂ ਹੈਗੀ ਤੇ ਲੀਡਰ ਕਾਹਦੇ ਜ਼ਿੰਮੇਵਾਰ ਹੋਣਗੇ? ਜੇ ਕਾਰਪੋਰੇਸ਼ਨ ਹੋਵੇ ਤਾਂ ਅਸੀਂ ਕੌਂਸਲਰਾਂ ਨੂੰ ਜਾਂ ਜਿਹੜੇ ਲੀਡਰ ਹੋਣ ਉਹਨਾਂ ਨੂੰ ਪੁੱਛੀਏ। ਇਹ ਤੇ ਇਹਨਾਂ ਨੇ 2 ਸਾਲ ਤੋਂ ਡਰਦੇ ਮਾਰੇ ਇਲੈਕਸ਼ਨ ਹੀ ਨਹੀਂ ਕਰਾਇਆ ਕਿ ਇਹਨਾਂ ਦੀ ਕਾਰਪੋਰੇਸ਼ਨ ਨਹੀਂ ਬਣਨੀ। ਇਸ ਕਰਕੇ ਮੈਂ ਇਹ ਸਮਝਦਾ ਹਾਂ ਕਿ ਅਧਿਕਾਰੀ ਜਿਹੜੇ ਨੇ ਪੂਰੇ ਜ਼ਿੰਮੇਵਾਰ ਨੇ, ਉਹ ਕੋਈ ਖਿਆਲ ਨਹੀਂ ਕਰਦੇ, ਕੋਈ ਗੱਲ ਨਹੀਂ ਕਰਦੇ, ਉਹ ਕੋਈ ਬਾਤ ਨਹੀਂ ਕਰਦੇ। ਔਰ ਮੈਂ ਇੱਕੋ ਗੱਲ ਕਹਾਂਗਾ ਕਿ ਇਹਨਾਂ ਨੂੰ ਆਪਣੇ ਕੰਨ ਖੋਲ੍ਹ ਲੈਣੇ ਚਾਹੀਦੇ, ਨਹੀਂ ਤਾਂ ਅਸੀਂ ਆ ਰਹੇ ਹਾਂ, ਫਿਰ ਅਸੀਂ ਆਪਣੇ ਢੰਗ ਨਾਲ ਇਹਨਾਂ ਦੇ ਕੰਨ ਖੋਲ੍ਹਾਂਗੇ।